ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਲੱਗ ਹੀ ਚੁੱਕਿਆ ਕਿ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਕਿ ਅੱਜ ਮਰਨ ਵਰਤ ਤੇ ਬੈਠਣਾ ਸੀਗਾ ਕਿਸਾਨੀ ਮੰਗਾਂ ਨੂੰ ਲੈ ਕੇ, ਜੋ ਕਿ ਐਮਐਸਪੀ ਦੇ ਉੱਤੇ ਜਿਹੜਾ ਗਰੰਟੀ ਵਾਲਾ ਕਾਨੂੰਨ, ਐਮਐਸਪੀ ਦੀ ਗਰੰਟੀ ਵਾਲਾ ਕਾਨੂੰਨ ਤੇ ਹੋਰ ਵੀ ਜਿਹੜੀਆਂ ਵੱਖ-ਵੱਖ 13-14 ਮੰਗਾਂ ਸੀਗੀਆਂ, ਉਹਨਾਂ ਨੂੰ ਲੈ ਕੇ ਲੰਮੇ ਸਮੇਂ ਤੋਂ ਸਾਡੇ ਕਿਸਾਨ ਸ਼ੰਭੂ ਖਨੌਰੀ ਦੇ ਉੱਤੇ ਮੋਰਚਾ ਲਾਈ ਬੈਠੇ ਆ। ਸਰਕਾਰ ਨੇ ਹਾਲੇ ਤੱਕ ਕੋਈ ਗੱਲ ਨਹੀਂ ਸੁਣੀ। ਪਿੱਛੇ ਝੜਪਾਂ ਹੋਈਆਂ, ਕਿਸਾਨਾਂ ਦੇ ਡਾਂਗਾਂ ਮਾਰੀਆਂ ਗਈਆਂ, ਅੱਥਰੂ ਗੈਸ ਦੇ ਗੋਲੇ ਮਾਰੇ ਗਏ, ਗੋਲੀਆਂ ਮਾਰੀਆਂ ਗਈਆਂ, ਜਿਹਦੇ ਵਿੱਚ ਇੱਕ ਸਾਡਾ ਨੌਜਵਾਨ ਬੱਲੋ ਪਿੰਡ ਤੋਂ ਸ਼ਹੀਦ ਵੀ ਹੋਇਆ ਸੀ ਤੇ ਬਹੁਤ ਜਾਣੇ ਸਾਡੇ ਜ਼ਖਮੀ ਵੀ ਹੋਏ ਸੀ। ਸੋ ਲੰਮੇ ਸਮੇਂ ਤੋਂ ਮੋਰਚਾ ਚੱਲ ਰਿਹਾ, ਪਰ ਕੋਈ ਸੁਣਵਾਈ ਦੀ ਬਜਾਏ ਸਰਕਾਰ ਕੱਲ੍ਹ ਜਦੋਂ ਐਲਾਨ ਕੀਤਾ ਕਿ ਕੱਲ੍ਹ ਨੂੰ ਡੱਲੇਵਾਲ ਸਾਹਿਬ ਨੇ ਮਰਨ ਵਰਤ ਤੇ ਬੈਠਣਾ, ਤੇ ਰਾਤ ਜਬਰੀ ਉਹਨੂੰ 2:30-3 ਵਜੇ ਪੁਲਿਸ ਦੁਆਰਾ ਚੱਕਿਆ ਗਿਆ। ਤੇ ਪੁਲਿਸ ਕਹਿ ਰਹੀ ਆ, ਮੈਂ ਹੁਣੀ ਇੱਕ ਪੁਲਿਸ ਅਫਸਰ ਦਾ ਬਿਆਨ ਸੁਣ ਰਿਹਾ ਸੀਗਾ, ਕਹਿੰਦੇ ਜੀ ਅਸੀਂ ਤਾਂ ਉਹਦੀ ਮੈਡੀਕਲ ਜਾਂਚ ਕਰਾਉਣੀ ਆ, ਉਹਦਾ ਚੈੱਕਅਪ ਕਰਾਉਣਾ ਜੀ, ਵੀ ਉਹ ਬਜ਼ੁਰਗ ਬੰਦਾ, ਕਦੇ ਉਹਦਾ ਨੁਕਸਾਨ ਨਾ ਹੋ ਜੇ। ਮੈਂ ਪੁੱਛਣਾ ਚਾਹੁੰਦਾ punjab police ਨੂੰ, punjab police ਦੇ ਅਫਸਰਾਂ ਨੂੰ ਜਾਂ ਸਰਕਾਰ ਨੂੰ ਵੀ ਅੱਜ ਤੋਂ 5 ਦਿਨ ਪਹਿਲਾਂ ਸ਼ੇਰਗੜ੍ਹ ਪਿੰਡ ਜ਼ਿਲ੍ਹੇ ਬਠਿੰਡੇ ਦੇ ਵਿੱਚ ਜਦੋਂ ਕਿਸਾਨ ਕੁੱਟੇ ਗਏ, ਬਾਪੂ ਕੁੱਟੇ ਗਏ ਸਾਡੇ ਉੱਥੇ 80-80 ਸਾਲ ਦੇ, 70-70 ਸਾਲ ਦੇ ਬਾਪੂਆਂ ਦੇ ਡਾਂਗਾਂ ਮਾਰੀਆਂ ਗਈਆਂ, ਅੱਥਰੂ ਗੈਸ ਦੇ ਗੋਲੇ ਮਾਰੇ ਗਏ, ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ, ਉਦੋਂ ਭਾਈ ਸਾਹਿਬ ਤੁਹਾਨੂੰ ਖਿਆਲ ਨਹੀਂ ਆਇਆ ਵੀ ਇਹ ਬਜ਼ੁਰਗ ਨੇ? ਹੁਣ ਤੁਸੀਂ ਬਹਾਨਾ ਕੀ ਬਣਾ ਰਹੇ ਹੋ, ਡਰਾਮਾ ਕੀ ਖੇਡ ਰਹੇ ਹੋ ਕਿ ਜੀ ਅਸੀਂ ਤਾਂ ਤਾਂ ਚੱਕ ਕੇ ਲਿਆਂਦਾ, ਬਜ਼ੁਰਗ ਬੰਦਾ ਚੈੱਕ ਕਰਾਉਣਾ ਸੀ। ਗੱਲ ਦੇ ਕਿੱਧਰ ਨੂੰ ਘੁਮਾ ਰਹੇ ਨੇ? ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਆ ਬਾਈ ਵੀ ਇਹ ਤੁਹਾਡੇ ਆਗੂਆਂ ਨੂੰ, ਤੁਹਾਡੇ ਲੜਨ ਵਾਲੀਆਂ ਧਿਰਾਂ ਨੂੰ, ਇਹਨਾਂ ਨੇ ਤੁਹਾਡੇ ਆਗੂਆਂ ਨੂੰ ਫੜ ਕੇ ਕਿਸੇ ਨਾ ਕਿਸੇ ਮੁਕੱਦਮਿਆਂ 'ਚ ਜਾਂ ਤਾਂ ਇਹ ਜੇਲ੍ਹਾਂ 'ਚ ਬੰਦ ਕਰ ਦੇਣਗੇ ਜਾਂ ਡਿਟੇਨ ਕਰ ਲੈਣਗੇ, ਚੱਕ ਕੇ ਹਸਪਤਾਲਾਂ 'ਚ ਜਾ ਕੇ ਭਰਤੀ ਕਰਾ ਦੇਣਗੇ ਤੇ ਹੌਲੀ ਹੌਲੀ ਜਿਹੜੇ ਤੁਹਾਡੇ ਸੰਘਰਸ਼ ਨੇ, ਤੁਹਾਡੇ ਅੰਦੋਲਨ ਨੇ, ਉਹ ਖਦੇੜ ਦੇਣਗੇ ਤੇ ਲੋਕਾਂ ਨੂੰ ਘਰਾਂ 'ਚ ਹੀ ਦੱਬ ਦੇਣਗੇ। ਕਿਉਂਕਿ ਜਿਹੜੇ ਨਵੇਂ ਤੋਂ ਨਵੇਂ ਕਾਲੇ ਕਾਨੂੰਨ, ਬਿਜਲੀ ਵਾਲਾ ਕਾਨੂੰਨ ਹਲੇ ਸਿਰ ਤੇ ਖੜਾ ਤੁਹਾਡੇ, ਤਿੰਨ ਕਾਲੇ ਕਾਨੂੰਨ ਤੁਸੀਂ ਰੱਦ ਕਰਾ ਕੇ ਆਏ ਹੋ। ਝੋਨਾ ਤੁਹਾਡਾ ਐਤਕੀ ਰੁਲਿਆ, 2 ਮਹੀਨੇ ਹੋ ਗਏ ਝੋਨੇ ਨੂੰ, ਹਾਲੇ ਵੀ ਮੰਡੀਆਂ 'ਚ ਪਿਆ। ਡੀਏਪੀ ਸੋਨੂੰ ਨਹੀਂ ਮਿਲਿਆ। ਝੋਨਾ ਤਾਂ ਗਾਂਹ ਵਾਲਾ ਛੱਡੋ ਵੀ ਉਹਦਾ ਕੀ ਬਣਨਾ, ਹਾਲੇ ਸਾਲ ਦੀ ਖੇਤੀ ਹੈ। ਜਿਹੜੀ ਕਣਕ ਤੁਸੀਂ ਬੀਜੀ ਬੈਠੇ ਆ, ਇਹਦੀ ਵੀ ਕੋਈ ਗਰੰਟੀ ਨਹੀਂ ਵੀ ਇਹ ਖਰੀਦਣਗੇ।
ਸੋ ਇਹ ਦਿਨੋਂ ਦਿਨ ਤੁਹਾਨੂੰ ਘੇਰੇ ਪੈ ਰਹੇ ਨੇ, ਤੁਸੀਂ ਹਾਲੇ ਵੀ ਘਰਾਂ 'ਚ ਬੈਠੇ ਹੋ। ਹੁਣ ਤਾਂ ਯਾਰ ਜਮਾ ਤੁਹਾਡਾ ਪਾਣੀ ਤੁਹਾਡੇ ਜਮਾ ਗਲ ਤੱਕ ਆ ਗਿਆ, ਸਾਹ ਤੁਹਾਡੇ ਨੱਕ 'ਚ ਆ ਗਿਆ। ਹੁਣ ਤਾਂ ਚੂਹੇ ਨੂੰ ਜਮਾ ਡਬੋ ਤੇ ਅਗਲਿਆਂ ਨੇ, ਜਿਵੇਂ ਪਿੰਜਰੇ 'ਚ ਚੂਹਾ ਡਬੋਨੇ ਆ ਫੜ ਕੇ ਬਾਲਟੀ 'ਚ, ਬੱਠਲ 'ਚ, ਹੁਣ ਤਾਂ ਐਂ ਡਬੋਤਾ ਸਾਨੂੰ। ਆਹ 3 ਤਰੀਕ ਨੂੰ ਬੁੱਢੇ ਦਰਿਆ ਦੀਆਂ ਜ਼ਹਿਰਾਂ ਜਿਹੜੀਆਂ 9 ਕਰੋੜ ਲੀਟਰ ਤੁਹਾਨੂੰ ਜ਼ਹਿਰ ਪਾ ਕੇ ਮਾਰਿਆ ਜਾ ਰਿਹਾ, ਉਹ ਜ਼ਹਿਰਾਂ ਬੰਦ ਕਰਨੀਆਂ ਨੇ ਤਾਜਪੁਰ ਰੋਡ ਦੇ ਉੱਤੋਂ ਲੁਧਿਆਣੇ ਜੇਲ੍ਹ ਦੇ ਕੋਲੇ ਜਿਹੜਾ ਤਾਜਪੁਰ ਰੋਡ ਆ ਤੇ ਫੋਕਲ ਪੁਆਇੰਟ ਵਾਲੇ ਦੋ ਅਹਿਮ ਜਿਹੜੇ ਵੱਡੇ ਪਲਾਂਟ ਆ, ਜਿੱਥੋਂ 9 ਕਰੋੜ ਲੀਟਰ ਜ਼ਹਿਰ ਬੁੱਢੇ ਦਰਿਆ ਰਾਹੀਂ ਸਤਲੁਜ ਪਾ ਕੇ ਤੇ ਸਾਰਾ ਦੱਖਣੀ ਮਾਲਵਾ, ਰਾਜਸਥਾਨ ਤੱਕ, ਬੀਕਾਨੇਰ, ਗੰਗਾਨਗਰ ਤੱਕ ਦੇ ਲੋਕ ਮਾਰਤੇ ਕੈਂਸਰ ਨਾਲ, ਪੀਲੀਏ ਦੇ ਨਾਲ ਤੇ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਦੇ ਨਾਲ। ਤੁਸੀਂ ਦੱਸੋ ਪੰਜਾਬ ਦੇ ਲੋਕੋ ਵੀ ਸਾਡੇ ਕੋਲੇ ਕੋਈ ਰਾਹ ਹੈ ਲੜੇ ਤੋਂ ਬਿਨਾਂ, ਸੰਘਰਸ਼ ਕਰੇ ਤੋਂ ਬਿਨਾਂ, ਘਰਾਂ ਤੋਂ ਨਿਕਲੇ ਤੋਂ ਬਿਨਾਂ? ਸੋ ਮੇਰਾ ਵੀਰ, ਇੱਕ ਤਾਂ ਤੁਹਾਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਖਨੌਰੀ ਦੇ ਉੱਤੇ ਆਪਣੇ ਸਾਧਨ ਲੈ ਕੇ, ਟਰਾਲੀਆਂ ਲੈ ਕੇ, ਗੱਡੀਆਂ ਲੈ ਕੇ, ਨੌਜਵਾਨੋ ਤੁਹਾਨੂੰ ਖਾਸ ਅਪੀਲ ਆ ਵੀ ਸਾਡੇ ਬਾਪੂ ਸਾਡੀ ਖਾਤਰ ਲੜ ਰਹੇ ਆ, ਸਾਡੀਆਂ ਆਉਣ ਵਾਲੀਆਂ ਨਸਲਾਂ ਫਸਲਾਂ ਖਾਤਰ ਲੜ ਰਹੇ ਆ, ਸਾਡੀ ਧਰਤੀ ਖਾਤਰ, ਸਾਡੇ ਪਾਣੀਆਂ ਖਾਤਰ ਲੜ ਰਹੇ ਨੇ। ਸੋ ਮੇਰਾ ਵੀਰ ਬੇਨਤੀ ਆ, ਵੱਡੀ ਗਿਣਤੀ ਦੇ ਵਿੱਚ ਤੁਸੀਂ ਖਨੌਰੀ ਤੇ ਪਹੁੰਚੋ, ਕਿਉਂਕਿ ਹੁਣੇ ਹੁਣੇ ਮੈਨੂੰ ਪਤਾ ਲੱਗਿਆ ਵੀ ਇੱਥੇ ਹੋਰ ਇੱਕ ਕਿਸਾਨ ਆਗੂ ਜਿਹੜਾ ਸਾਡਾ, ਉਹ ਅੱਜ ਮਰਨ ਵਰਤ ਦੇ ਉੱਤੇ ਡੱਲੇਵਾਲ ਸਾਹਿਬ ਤੋਂ ਬਾਅਦ ਬੈਠ ਰਿਹਾ। ਸੋ ਕਿੰਨਿਆਂ ਕੁ ਨੂੰ ਇਹ ਚੱਕਣਗੇ? ਜੇ ਸਾਡੀ ਗਿਣਤੀ ਘਟੂਗੀ, ਅਸੀਂ ਘਰਾਂ 'ਚ ਬੈਠਾਂਗੇ, ਫਿਰ ਇਹ ਚੱਕਣਗੇ ਵੀ, ਫਿਰ ਆਪਣੇ ਬਲ ਦਾ ਪ੍ਰਯੋਗ ਵੀ ਕਰਨਗੇ, ਧੱਕਾ ਵੀ ਕਰਨਗੇ, ਇਹ ਸਾਰਾ ਕੁਝ ਹੀ ਕਰਨਗੇ। ਇਹ ਲੋਕਾਂ ਵੱਲ ਦੇਖਦੇ ਆ ਵੀ ਲੋਕ ਉੱਠਦੇ ਆ ਕਿ ਨਹੀਂ ਉੱਠਦੇ। ਸੋ ਤੁਹਾਡਾ ਫਰਜ਼ ਆ ਬਾਈ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਖਨੌਰੀ ਪਹੁੰਚੋ। ਤੇ 3 ਤਰੀਕ ਨੂੰ ਮੈਂ ਫੇਰ ਕਹਿਣਾ, 3 ਤਰੀਕ ਨੂੰ ਹੁਣ ਜੇ ਤੁਸੀਂ ਨਾ ਨਿਕਲੇ, ਘੇਰਾ ਸਾਨੂੰ ਵੀ ਪਾਉਣਗੇ, ਅਸੀਂ ਵੀ ਤੁਰੇ ਫਿਰਦੇ ਹਾਂ, ਹੋ ਸਾਨੂੰ ਵੀ ਚੱਕਣ। ਪਰ ਜੇ ਤੁਸੀਂ 3 ਤਰੀਕ ਨੂੰ ਨਾ ਨਿਕਲੇ, ਉਹ ਜ਼ਹਿਰਾਂ ਨਾ ਬੰਦ ਕੀਤੀਆਂ, ਤਾਂ ਤੁਹਾਨੂੰ ਲੋੜ ਹੀ ਨਹੀਂ ਪੈਣੀ ਡਾਂਗਾਂ ਮਾਰਨ ਦੀ, ਤੁਹਾਨੂੰ ਲੋੜ ਨਹੀਂ ਪੈਣੀ ਇੱਥੇ ਚੱਟੇ ਦੀ, ਲੋੜ ਨਹੀਂ ਪੈਣੀ ਕਿਸੇ ਹੋਰ ਤੰਤਰ ਨੂੰ ਵਰਤਣ ਦੀ, ਕੋਈ ਹੋਰ ਕਾਨੂੰਨ ਨੂੰ ਵਰਤਣ ਦੀ, ਕੋਈ ਕਾਲੇ ਕਾਨੂੰਨ ਲਿਆਉਣ ਦੀ। ਤੁਹਾਨੂੰ ਪਾਣੀਆਂ ਦੀਆਂ ਜ਼ਹਿਰਾਂ ਨਾਲ ਹੀ ਮਾਰ ਦੇਣਗੇ। ਪਾਣੀ ਤਾਂ ਆਪਾਂ ਪੀਣਾ ਹੀ ਆ, ਪਾਣੀ ਨਾ ਪੀਓਗੇ ਤਾਂ ਵੀ ਮਰੋਗੇ, ਜੇ ਜ਼ਹਿਰ ਵਾਲਾ ਪੀਓਗੇ ਤਾਂ ਵੀ ਮਰੋਗੇ, ਦੋਨੇ ਪਾਸੇ ਮੌਤ ਹੈ। ਸੋ ਜੇ ਮੌਤ ਹੀ ਦਿਖਦੀ ਤਾਂ ਫਿਰ ਲੜ ਕੇ ਹੀ ਮਰ ਲਓ ਯਾਰ, ਲੜ ਕੇ ਸੰਘਰਸ਼ ਕਰਕੇ ਜ਼ਹਿਰਾਂ ਬੰਦ ਕਰ ਲਓ ਯਾਰ। ਨਾ ਮਸਲਾ ਹਿੰਦੂ ਦਾ, ਨਾ ਸਿੱਖ ਦਾ, ਨਾ ਮੁਸਲਮਾਨ ਦਾ, ਨਾ ਈਸਾਈ ਦਾ।
ਨਾ ਮਸਲਾ ਪੇਂਡੂ ਸ਼ਹਿਰੀ ਦਾ, ਨਾ ਮਸਲਾ ਅਮੀਰ ਗਰੀਬ ਦਾ, ਪਾਣੀ ਤਾਂ ਹਰ ਇੱਕ ਦੀ ਲੋੜ ਹੈ, ਹਰ ਇੱਕ ਦਾ ਜੀਵਨ ਪਾਣੀ ਆ, ਵਨਸਪਤੀ ਆ ਪਾਣੀ ਹੈ ਕਰਕੇ ਆ, ਸਾਰੀ ਧਰਤੀ ਪਾਣੀ ਕਰਕੇ ਆ, ਜੀਵ ਜੰਤੂ ਇਨਸਾਨ ਪਾਣੀ ਕਰਕੇ ਆ। ਸੋ ਪਾਣੀ ਤੁਹਾਡੇ ਜ਼ਹਿਰ ਬਣਾਤੇ। 3 ਤਰੀਕ ਨੂੰ ਭਰਾਵੋ ਅਸੀਂ ਹਰ ਹਾਲ ਉਹ ਜ਼ਹਿਰਾਂ ਬੰਦ ਕਰਨੀਆਂ ਕਰਾਂਗੇ, ਤੁਹਾਡੇ ਸਹਿਯੋਗ ਨਾਲ, ਤੁਹਾਡੀ ਤਾਕਤ ਨਾਲ, ਤੁਹਾਡੀ ਸ਼ਕਤੀ ਨਾਲ। ਹੁਣ ਮੈਂ ਦੇਖਦਾ ਕਿ ਕਿੰਨੇ ਕੁ ਲੋਕ ਪੰਜਾਬ ਦੇ 3 ਤਰੀਕ ਨੂੰ ਉੱਥੇ ਪਹੁੰਚਦੇ ਨੇ, ਕਿੰਨੇ ਕੁ ਲੋਕ ਇੱਥੇ ਖਨੌਰੀ ਵਾਲੇ ਪਾਸੇ ਸਾਡੇ ਆਪ ਮੁਹਾਰੇ ਲੋਕ। ਚਲੋ ਜਥੇਬੰਦੀਆਂ ਦਾ ਕਾਡਰ ਹੁੰਦਾ ਤਾਂ ਪਹੁੰਚ ਹੀ ਰਿਹਾ, ਮੈਂ ਦੇਖਦਾ ਟਰਾਲੀਆਂ ਲੰਘ ਰਹੀਆਂ ਸਾਡੇ ਕੋਲ ਦੀ, ਵੱਡੀ ਗਿਣਤੀ ਜਾ ਰਹੇ ਆ ਉਧਰ ਨੂੰ ਲੋਕ। ਪਰ ਆਪ ਮੁਹਾਰੇ ਜਿਹੜੇ ਸਾਡੀ ਨੌਜਵਾਨੀ, ਹਮੇਸ਼ਾ ਸਾਡੇ ਬਾਪੂਆਂ ਦਾ ਅਸੀਂ ਸਹਿਯੋਗ ਦਿੱਤਾ, ਚਾਹੇ ਪਹਿਲਾਂ 20 ਦੇ ਕਿਸਾਨੀ ਮੋਰਚੇ 'ਚ ਤੇ ਚਾਹੇ ਹੁਣ ਜਿਹੜਾ ਮੋਰਚਾ ਸ਼ੁਰੂ ਹੋਇਆ ਸੀ ਉਹਦੇ ਵਿੱਚ ਅਸੀਂ ਆਪਣਾ ਸਹਿਯੋਗ ਪਾਇਆ, ਆਪਣੇ ਬਾਪੂਆਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ। ਸੋ ਅੱਜ ਲੋੜ ਆ ਬਾਈ, ਕਿਉਂਕਿ ਜੇ ਕੋਈ ਵੀ ਸੰਘਰਸ਼ ਸਾਡਾ ਫੇਲ ਹੁੰਦਾ ਤਾਂ ਭੁੱਲ ਜਾਓ, ਕੋਈ ਵੀ ਸੰਘਰਸ਼ ਸਾਡਾ ਗਾਹਾਂ ਵਾਲੇ ਸਮੇਂ ਦੇ ਵਿੱਚ ਜਿੱਤਿਆ ਨਹੀਂ ਜਾਣਾ, ਸਫਲ ਨਹੀਂ ਹੋਣਾ। ਤੇ ਮੈਂ ਇੱਕ ਬੇਨਤੀ ਹੋਰ ਕਰਦਾ ਸਾਡੀਆਂ ਕਿਸਾਨ ਜਥੇਬੰਦੀਆਂ ਨੂੰ, ਜਿਵੇਂ ਬਠਿੰਡੇ ਸਾਡੇ ਕਿਸਾਨ ਯੂਨੀਅਨ ਵਾਲੇ ਬਾਪੂ ਕੁੱਟੇ ਉਗਰਾਹਾਂ ਵਾਲੇ, ਇਹ ਸਿੱਧੂਪੁਰ ਵਾਲੇ ਮੋਰਚਾ ਲਾਈ ਬੈਠੇ ਆ, ਪੰਧੇਰ ਵਰਗੇ ਬੈਠੇ ਨੇ, ਜਾਂ ਹੋਰ ਸਾਡੀਆਂ ਜਿਹੜੀਆਂ ਕਿਸਾਨਾਂ ਦੀਆਂ ਧਿਰਾਂ ਲੜ ਰਹੀਆਂ, ਤੁਹਾਨੂੰ ਬੇਨਤੀ ਆ, ਜਿਵੇਂ ਆਪਾਂ ਦਿੱਲੀ ਇਕੱਠੇ ਹੋਏ ਸੀਗੇ, ਇਸ ਤਰ੍ਹਾਂ ਬਾਈ ਸਾਰੇ ਇਕੱਠੇ ਹੋ ਕੇ ਮੋਰਚਾ ਆਪਾਂ ਸਫਲ ਕਰੀਏ। ਜੇ ਕੋਈ ਵੀ ਮੋਰਚਾ, ਮੈਂ ਪਹਿਲੇ ਕਿਹਾ, ਇੱਕ ਵੀ ਮੋਰਚਾ ਤੁਹਾਡਾ ਅਸਫਲ ਹੋ ਗਿਆ, ਫੇਲ ਹੋ ਗਿਆ, ਸਰਕਾਰ ਨੇ ਤੁਹਾਨੂੰ ਖਦੇੜਤਾ, ਨਖੇੜਤਾ, ਤਾਂ ਆਉਣ ਵਾਲੇ ਸਮੇਂ 'ਚ ਭੁੱਲ ਜਾਓ ਵੀ ਤੁਸੀਂ ਕੋਈ ਵੀ ਆਪਣਾ ਹੱਲ ਮਸਲੇ ਦਾ, ਆਪਣੇ ਹੱਕ ਦੀ ਗੱਲ, ਆਪਣੀਆਂ ਮੰਗਾਂ ਦੀ ਗੱਲ ਤੁਸੀਂ ਕਿਸੇ ਤਰੀਕੇ ਨਾਲ ਮਨਵਾ ਲਓਗੇ, ਤੁਹਾਡੇ ਸਾਰੇ ਮੋਰਚੇ ਮੁੜ ਕੇ ਫੇਲ ਕਰਨਗੇ। ਸੋ ਆਓ ਮੇਰਾ ਵੀਰ, ਵੱਧ ਤੋਂ ਵੱਧ ਸੰਗਤ ਗਿਣਤੀ ਦੇ ਵਿੱਚ, ਨੌਜਵਾਨਾਂ ਦੀ ਖਾਸ ਤੌਰ ਤੇ ਮੈਂ ਕਹਿੰਦਾ ਅਪੀਲ ਹੈ ਨੌਜਵਾਨਾਂ ਤੁਹਾਨੂੰ, ਖਨੌਰੀ ਪਹੁੰਚੋ ਤੇ 3 ਤਰੀਕ ਨੂੰ ਲੁਧਿਆਣੇ ਪਹੁੰਚੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।